ਲੈ ਵੀ ਮਿੱਤਰੋ, ਹੁਣ ਬਾਹਰ ਦੇ ਟੂਲ ਆ ਗਏ ਆਪਣੇ ਪੰਜਾਬ 'ਚ ਵੀ। ਆਹ ਦੇਖ ਲਓ, LEMKEN ਬਾਹਰ ਦੀ ਕੰਪਨੀ ਆ ਤੇ ਉਹਨਾਂ ਦੇ ਬਾਈ ਆ ਹੈਗੇ ਆ ਪਲਟਾਵੇਂ, ਤੇ ਤੁਸੀਂ ਦੇਖ ਸਕਦੇ ਹੋ ਪਲਟਾਵੇਂ ਹਲ ਹਨਾ, ਵਧੀਆ ਤਿੰਨ ਤਿੰਨ ਤੇ ਹੈਗੇ ਆ ਇਹ। ਹਾਂ, ਤੁਹਾਡਾ ਕਿੱਥੇ ਹੈਗਾ ਬ੍ਰਾਂਚ?
ਆਪਣੀ ਆਪਣੀ ਸਾਰੇ ਡਿਸਟ੍ਰਿਕਸ ਦੇ ਵਿੱਚ ਪੰਜਾਬ 'ਚ ਡੀਲਰਸ਼ਿਪ ਨੇ ਜੀ। ਇੱਥੇ ਬਠਿੰਡੇ ਆਪਣਾ I T I ਚੌਂਕ 'ਚ ਡੀਲਰ ਹੈ ਜੀ, ਨਿਊ ਹਾਲੈਂਡ ਦੇ ਡੀਲਰ ਨੇ ਟਰੈਕਟਰ ਦੇ, ਉਹਨਾਂ ਕੋਲ ਆਪਣੀ LEMKEN ਦੀ ਡੀਲਰਸ਼ਿਪ ਹੀ ਹੈ।
ਓਕੇ, ਨਿਊ ਹਾਲੈਂਡ ਕੋਲ ਟਾਈ ਅਪ ਆ ਤੁਹਾਡਾ ਉਹਨਾਂ ਨਾਲ।
ਹਾਂਜੀ, ਉਹਨਾਂ ਕੋਲ ਡੀਲਰਸ਼ਿਪ ਹੈ।
ਓਕੇ, ਇੱਥੇ I T I ਚੌਂਕ ਬਠਿੰਡੇ, ਠੀਕ ਆ। ਇਹ ਬਾਈ ਜੀ, ਇਹ ਜਿਹੜਾ ਇਹਦਾ ਹੈ ਕੱਟਾਂ ਕੱਟ ਦਾ ਪਤਾ ਕੀ ਕੀ ਕਿੰਨਾ ਕੱਟ ਹੈ ਇਹਦਾ?
ਇਹ ਜਿਹੜਾ ਥ੍ਰੀ ਐਮ ਬੀ ਹੈ ਜੀ, ਇਸ 'ਚ ਹਰ ਜਿਹੜਾ ਫਰੋ ਆ ਉਹ ਇੱਕ ਫੁੱਟ ਜਗ੍ਹਾ ਲੈ ਕੇ ਜਾਂਦਾ। ਟੋਟਲ ਤਿੰਨ ਫੁੱਟ ਤਿੰਨ ਪਲਾਓ ਲੈ ਕੇ ਜਾਂਦੇ ਆ ਜੀ ਜਗ੍ਹਾ।
ਓਕੇ, ਇਹਦਾ ਡੂੰਘਾਈ ਦਾ ਪਤਾ ਕੀ ਕਿੰਨਾ ਕੁ ਅਮ, ਟਨ ਕੱਟ
ਹਾਂਜੀ। ਡੂੰਘਾਈ ਜੀ ਦਸ ਇੰਚ ਤੋਂ ਲੈ ਕੇ ਪੰਦਰਾਂ ਸੋਲਾਂ ਇੰਚ ਤੱਕ ਲੈ ਸਕਦੇ ਹਾਂ ਇਸ 'ਚ ਆਪਾਂ। ਵੈਸੇ ਨੋਰਮਲ ਅੱਠ ਤੋਂ ਦਸ ਇੰਚ ਡੈਪਥ 'ਤੇ ਜਿਹੜੇ ਆਲੂ ਦਾ ਪਲ ਕਰਦੇ ਆ ਕਲਟੀਵੇਸ਼ਨ, ਉਹ ਕਰਦੇ ਆ, ਉਹ ਲਗਾਉਂਦੇ ਆ।
ਤੇ ਕੀ ਪ੍ਰਾਈਸ ਆ ਬਾਈ ਇਹਦਾ?
ਇਹਦਾ ਪ੍ਰਾਈਸ ਹੈਗਾ ਜੀ ਦੋ ਲੱਖ ਅੱਸੀ ਹਜ਼ਾਰ।
ਠੀਕ ਹੈ, ਤੇ ਕਿੰਨੇ ਹਾਰਸ ਪਾਵਰ ਟਰੈਕਟਰ ਚਾਹੀਦਾ?
ਪਚਵੰਜਾ ਜੀ ਮਿਨੀਮਮ।
ਮਿਨੀਮਮ ਪਚਵੰਜਾ। ਠੀਕ ਹੈ ਬਾਈ ਜੀ, ਮਿਹਰਬਾਨੀ।
ਠੀਕ ਹੈ।